ਕਰਵਾਗੇ ਜੈ ਰਹਮਾ ਜੈ ਰਹਮਾ ਕੰਨੇ ਦੇ ਬਾਲ ਕਰਵਾਗੇ ਜੈ ਰਹਮਾ ਮੇਰੇ ਮੇਰੇ ਵੀਰੇ ਆਵਾਜ਼ ਨਹੀਂ ਆਈ ਆਵਾਜ਼ ਆ ਰਹੀ ਕਿਲਸੀ ਦੇ ਬਾਲ ਲਾ ਦੇ ਬਿਆਜਾ ਨਾ ਸਾ ਬੰਦ ਕਰ ਦਿਆ ਤੇਰੇ ਪਰਸ ਲੈ ਕੇ ਪਹੁੰਚਾਤੀ ਆ ਪਤਾ ਲੱਗ ਜੇ ਬੋਲ ਚੋਲੇ ਪੰਜਾਬ ਸਰਕਾਰ ਮੁਰਦਾਬੋਲ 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 ਪੰਜਾਬ ਸਰਕਾਰ ਮੁਰਦਾਬੋਲ ਲੋ ਜੀ ਹੁ ਸਟੇਜ ਤੇ ਮਿਲ ਗਈ ਆ ਸੋ ਇਹ ਵੀ ਮੋਹਨ ਆਰ ਜਰੂਰ ਜ਼ਾਦਾ ਰਹਿਣਾ ਕੰਨਾਂ ਨਾਲੇ ਬੈਠਾ ਕਿਉਂਕਿ ਅਸੀਂ ਆਪਣੇ ਕੰਨਾਂ ਦੀ ਪਰ ਹੁ ਤਾਂ ਨਹੀਂ ਕੰਨਾਂ ਤੋਂ ਜੀ ਅੱਜ ਅਸੀਂ ਤਿੰਨ ਚਾਰ ਲੋਕੋ ਰੋਡ ਦੇ ਥੱਲੇ ਬੈਠ ਕੇ ਸਰਕਾਰ ਦੇ ਮੂੰਹ ਉੱੱਕ ਕੇ ਜਿਹੜਾ ਅਦਾਖੀਲਾ ਜਿਹੜਾ ਇਹ ਤੁਰਨੇ ਨੇ ਰੋਡ ਜਾ ਕੇ ਤੇ ਟ੍ਰੇਨਾਂ ਫਾਈਨਲ ਯਾਰ ਸਾਰੇ ਨੂੰ ਜਿਹੜੇ ਮੁੜਿਆ ਆ ਗਏ ਅੱਛੀ ਖੁਦਿਆ ਆ ਗਏ ਇਹ ਕਰਤੀ ਆ ਗਏ ਨੋ ਸੇ ਕੋਰਪੋਰੇਟ ਫੈਕਟਰੀ ਦੇ ਤਾਈ ਕੋਰਪੋਰੇਟ ਦੇ ਪਿਆਮਾ ਉਹ ਪੂਰੇ ਪੂਰੇ ਮੱਛੀ ਲੈ ਕੇ ਅੱਜ ਕਿੱਥੇ ਤਰਨਾ ਦਿੱਤਾ ਗਿਆ ਦੇਖੋ ਅੱਜ ਜਿਹੜੇ ਆ ਮੇਰੇ ਖਿਆਲ ਕਹਿੰਦਾ ਸਾਡੇ ਕੋ ਚਾਰ ਕੇ ਜੁਨੀਅਨ ਇੱਥੇ ਪਹੁੰਚਣਗੇ ਪਗੜੀ ਸੰਭਾਲ ਟੱਟਾ ਲੈਰ ਸਾਡੇ ਵੀਰ ਪਹੁੰਚ ਗਏ ਤੇ ਉਗਰਾਹਾਂ ਜੱਥੇਬੰਦੀ ਉਹ ਵੀ ਉਹਨੇ ਦੀ ਵੀ ਕਾਲ ਆਈ ਹੈ ਪਰਸੂ ਸਾਨੂੰ ਮਿਲ ਕੇ ਵੀ ਗਏ ਆ ਕੱਲ ਵੀ ਉਹਨਾਂ ਦੇ ਬੰਦੇ ਫੜ ਕੋ ਪਹੁੰਚੇ ਸੀ ਉਹ ਵੀ ਸਾਡੇ ਕੋਲ ਮੇਰੇ ਖਿਆਲ ਚਾਂਦੀ ਮਿੰਟਾਂ ਤੱਕ ਪਹੁੰਚਣ ਵਾਲੇ ਆ ਉਹਨਾਂ ਤੋਂ ਇਲਾਵਾ ਦਵਾਬਾ ਕਿਸਾਨ ਅਸ਼ਕਰਸ਼ ਕਮੇਟੀ ਆ ਜੰਗਵੀਰ ਸਿੰਘ ਜੀ ਚੋਹਾਨ ਉਹਨਾਂ ਦਾ ਵੀ ਮੈਨੂੰ ਫੋਨ ਆਇਆ ਕਿ ਮੈਂ ਵੀ ਬੰਦੇ ਭੇਜਦਾ ਪ੍ਰਧਾਨ ਜੀ ਉੱਥੇ ਉਹ ਵੀ ਸ਼ਾਇਦ ਸਾਡੇ ਕੋਲ ਪਹੁੰਚਣਗੇ ਹੋਰ ਅੱਧਾ ਘੰਟਾ ਵੱਧੋ ਵੱਧ ਘੰਟਾ ਲੱਗ ਜਾਉ ਕਿਉਂਕਿ ਦੂਰੋਂ ਆਉਣਾ ਹੁੰਦਾ ਟਾਈਮ ਵੱਧ ਘਟ ਲੱਗ ਜਾਂਦਾ ਚਾਰਨ ਦੇ ਪੱਲੇ ਟੈਂਟ ਲਾ ਦੇਖੋ ਕਾਰਨ ਮੈਂ ਆਪਣੇ ਬੜਾ ਦੁਖੀ ਦਿਲ ਨਾਲ ਕਹਿਣਾ ਕਿ ਬੜਾ ਜਦੋਜਿਦ ਕਰਕੇ ਤੇ ਫਸਲ ਪਾਲਦੀ ਆ ਬਹੁਤ ਔਖੇ ਹੋ ਕੇ ਤਾਂ ਹੁਣੇ ਵੇਖੋ ਆ ਜੋ ਜੀ ਹੁਣ ਹਾਲਤ ਹੋਣੀ ਆ ਕਿ ਪਤਾ ਨਹੀਂ ਉਹਨੇ ਪਾਣੀਆਂ ਨੇ ਮਾਰ ਲੈਣੀਆਂ ਕਿ ਅੱਗ ਲੱਗ ਜਾਣੀ ਕੀ ਹੋਣਾ ਫਸਲ ਆਪਣੇ ਬੱਚਿਆਂ ਵਾਂਗੂ ਪਾਲੀਦੀ ਐ ਸਿਰ ਬੱਚਿਆਂ ਨੂੰ ਆਪਣੇ ਐਡੇ ਵਧੀਆ ਵਧੀਆ ਸੰਧ ਬਣਾ ਕੇ ਲੋਕਾਂ ਨੇ ਬਣਾਇਆ ਜਿਹੜੇ ਜਦੋਂ ਖੜਦੇ ਆ ਆਪਾਂ ਮਿਲਾਂ ਚ ਤੇ ਫਿਰ ਉਹਨੂੰ ਫਸਲ ਨੂੰ ਆਪਾਂ ਕੱਟਦੇ ਕੱਟ ਕੇ ਉਹਨੂੰ ਮਿਲ ਚ ਖੜਦੇ ਵੇਚਦੇ ਆ ਵੇਚਣ ਤੋਂ ਬਾਅਦ ਚ ਪੈਸੇ ਲੈਣ ਵਾਸਤੇ ਸੜਕਾਂ ਤੇ ਬੈਣਾ ਪੈਂਦਾ ਬੜਾ ਮਨ ਦੁਖੀ ਵੀ ਆਪਣੀ ਫਸਲ ਵੇਚ ਕੇ ਤੇ ਫਿਰ ਪੈਸੇ ਲੈਣੇ ਤੇ ਸੜਕਾਂ ਤੇ ਬਹਿ ਕੇ ਲੈਣੇ ਯਾਰ ਗੰਨੇ ਦੇ ਪੈਸੇ ਆ ਸਾਡੇ ਯਾਰ ਗੰਨੇ ਦੇ ਪੈਸੇ ਅੱਜ ਅੱਜ ਮੇਰਾ ਖਿਆਲ ਕਹਿੰਦਾ ਜਿੱਦਣ ਤੇ ਮੇਰੀ ਪਹਿਲੇ ਦਿਨ ਤੋਂ ਜਦੋਂ ਮੈਂ ਤਿੰਨਾਂ ਮਹੀਨੇ ਚੱਲਿਆ ਉਸ ਦਿਨ 300 ਕੁਝ ਕਰੋੜ ਹੀ ਹੁਣ ਕੋਰਪੋਰੇਟ ਮਿਲਾਂ ਦਾ ਕੋਈ ਜਿਹੜਾ ਸਾਡੇ ਰੌਲਾ ਪਾਉਣ ਨਾ ਕੁਝ ਇਹਨਾਂ ਨੇ 50 60 ਕਰੋੜ ਪਾਤਾ ਵਾ ਹੁਣ ਵੀ ਮੇਰਾ ਖਿਆਲ ਕਹਿੰਦਾ 250 ਕਰੋੜ ਦੇ ਲਾਗੇ ਛਾਕੇ ਪੈਸੇ ਆ ਜਿਹੜੇ ਸਰਕਾਰ ਕੋ ਆਪਣੇ ਲੈਣੇ ਆ ਤੇ ਸਰਕਾਰ ਦੀ ਨੰਦ ਨਲ ਕੀ ਦੇਖੋ ਆਉਣ ਦੀ بجائے ਪੈਸੇ ਉਲਟਾ ਅੱਜ ਮੈਂ ਇੱਕ ਖਬਰ ਸੁਣਿਆ ਕਿ ਉਹ ਪੈਸੇ ਮੰਗਦੇ ਆ ਵੀ ਪੰਚਾਇਤਾਂ ਸਾਨੂੰ ਪੈਸੇ ਦੇਣ ਵਾਪਸ ਇਹ ਸਾਨੂੰ ਅਸੀਂ ਉਹ ਹੜਪੀੜਤਾਂ ਨੂੰ ਰਿਲੀਜ਼ ਦੇਣੀ ਆ ਕੋਈ ਬੇ ਤੁਸੀਂ ਉਹ ਉਹ ਸਰਕਾਰ ਦੀ ਜ਼ਿੰਮੇਵਾਰੀ ਆ ਸਰਕਾਰਾਂ ਵਾਸਤੇ ਜਿਹੜੇ ਆ ਕੁਦਰਤੀ ਆਫਤਾਂ ਵਾਸਤੇ ਵੱਡੇ ਫੰਡ ਰੱਖੇ ਹੁੰਦੇ ਇਹਨਾਂ ਨੇ ਉਹ ਫੰਡ ਕਿੱਥੇ ਉਹਨਾਂ ਨੂੰ ਵਰਤਣ ਤੁਸੀਂ ਹਰ ਖੇਤਰਾਂ ਚ ਵੀ ਗਏ ਉੱਥੇ ਸਰਕਾਰ ਦੇ ਪ੍ਰਬੰਧ ਤੁਹਾਨੂੰ ਕਿਦਾਂ ਲੈਣਾ ਜਰਾ ਮੈਨੂੰ ਨਹੀਂ ਦਿਖਿਆ ਕਿਤੇ ਜਿਹੜਾ ਇਹ 250 ਕਰੋੜ ਰੁਪਈਆ ਵਾ ਕੀ ਲੱਗਦਾ ਕਿ ਇਹ ਧਰਨਾ ਲੱਗਨ ਨਾਲ ਹੁਣ ਬਹਿ ਜੇ ਆ ਦੇਖੋ ਸਾਡੀ ਆਪਣੇ ਕੋਸ਼ਿਸ਼ ਹੁੰਦੀ ਹੈ ਜੇ ਧਰਨਾ ਲਾ ਕੇ ਅਸੀਂ 13 ਮਹੀਨੇ ਮੋਦੀ ਕੋ ਕਾਨੂੰਨ ਵਾਪਸ ਕਰਾ ਸਕਦੇ ਹਾਂ ਕੀ ਗੱਲ ਹੈ ਧਰਨਾ ਲਾ ਕੇ ਆਪਣੇ ਪੈਸੇ ਨਹੀਂ ਲੈ ਸਕਦੇ ਇਹ ਧਰਨਾ ਲੱਗ ਉਹ ਨਾ ਚਿਰ ਚੱਲੂਗਾ ਕਿਉਂਕਿ ਸਾਡੇ ਭਾਈਚਾਰੇ ਸਾਡੇ ਮਕਰ ਬਹੁਤ ਪੀਠਾ ਮੈਂ 32 ਕਿਸਾਨ ਜਥੇ ਬੰਦੀਆਂ ਨੇ ਵਿੱਚਾਂ ਸੰਯੁਕਤ ਮੋਰਚੇ ਦਾ ਮੈਂਬਰ ਮੈਂ ਬੱਤੀਆਂ ਨੂੰ ਮੈਂ ਬੱਤੀਆਂ ਬੱਤੀਆਂ ਨੂੰ ਮੰਡਾ ਰੂੰਗਾ ਹੁਣ ਹੁਣ ਮੈਂ ਅੱਜ ਤੋਂ ਬਾਅਦ ਬੱਤੀਆਂ ਨੂੰ ਵੰਗਾਰੂੰਗਾ ਕੱਲ ਦੀ ਜਿਹੜੀ ਉਹਨਾਂ ਨੂੰ ਦਊਂਗਾ ਵੀ ਤੁਸੀਂ ਬੱਤੀ ਜਾਣੀ ਅਸੀਂ ਦਿੱਲੀ ਜਾਂਦੇ ਨੇ ਹੁਣ ਤਗੜੇ ਹੋ ਕੇ ਭਾਂ ਲੈਤਿਆਣੇ ਢੱਕ ਦੋ ਤੁਸੀਂ ਨਹੀਂ ਦੂਰ ਆ ਸਕਦੇ ਉਧਰ ਪਰ ਰੋਕ ਰੱਖ ਦੋ ਪਰ ਇਹ ਪੈਸੇ ਹੀ ਸਰਕਾਰ ਕੋਲ ਲੈ ਕੇ ਰਾਵਾਂਗੇ ਚੋ ਬਕਾਇਦਾ ਇਹ ਸਰਕਾਰ ਵੱਲ ਜਿਹੜੀ ਕੋਆਪਰੇਟਿਵ ਸੁਸਾਇਟੀਆਂ ਨੂੰ ਸਰਕਾਰ ਦੇ ਨੇ ਇਹਦਾ ਜਿਹੜਾ ਟੋਟਲ ਪੇਮੈਂਟ 779.86 ਕਰੋੜ ਸੀ ਉਹਦੇ ਵਿੱਚੋਂ 679.33 ਸੈਂਟੀ ਕਰੋੜ ਜਿਹੜੀ ਪਾਤੀ ਗਈ ਆ ਆ 100 ਕਰੋੜ ਰਹਿ ਗਈ ਜਿਹੜੀ ਕਿ ਹੁਣ ਇਸ ਵੇਲੇ ਜਿਹੜੀ ਥੋੜੀ ਵੀ ਕਰਕੇ ਸਿਰ ਪਈ ਵੀ ਹੈਗੀ ਪਿਛੇ ਇੱਕ ਮਹੀਨੇ ਵਿੱਚ ਪਟੇ ਪਰ ਇਹੀ ਹੈ ਕਿ ਅਗਲੇ ਹੋ ਸਕਦਾ ਅਗਲੇ ਜਿਹੜੇ ਦਿਨਾਂ ਚ ਫੈ ਵੀ ਜਾਵੇ ਧਰਨਾ ਫਿਰ ਕਿੰਦੋਂ ਤੱਕ ਚੱਲਣਾ ਹੀ ਨਹੀਂ ਜਦੋਂ ਤੱਕ ਨਹੀਂ ਹਾਂ ਚਲੋ ਇਹ ਤਾਂ ਉਹ ਗੱਲ ਕੋ ਚੱਲਦੀ ਸੀ ਲੋਕਾਂ ਨੂੰ ਕਿੱਧਰ ਨੂੰ ਡਿਵਰਟ ਕੀਤਾ ਗਿਆ ਕਿਉਂ ਇਹ ਤਰਸਲੇ ਦੇ ਪਾਸਿਓਂ ਅਸੀਂ ਆਪਣਾ ਅੰਮ੍ਰਿਤਸਰ ਬਾਈਪਾਸ ਤੋਂ ਅਸੀਂ ਸ਼ਹਿਰ ਵਾਲੇ ਪਾਸਿਓਂ ਨਿਕਲ ਕੇ ਕਾਨੂੰਨਵਾਲਾ ਨੂੰ ਖੜਾਉਂਦਾ ਅਸੀਂ ਜਿੰਨੇ ਦਿਨ ਤੱਕ ਅਸੀਂ ਰੋਡ ਮੰਤਰੀ ਸਾਹਿਬ ਆ ਗਏ ਨਾ ਬਾਕੀ ਹੋਰ ਉਸੇ ਵਾਲੇ ਪ੍ਰਸ਼ਾਸਨ ਆ ਗਏ ਉਹ ਗੱਲ ਕੋਚਾਂ ਗੱਲ ਬਤਾ ਬਈ ਹੈ ਉਹ ਦਾ ਟਾਈਮ ਵੀ ਅਸੀਂ ਪਿਛਲੇ ਪਾਸੇ ਸਤ ਕੋਏ ਮੋੜ ਤੋਂ ਅੰਦਰ ਕਰਦੇ ਪਏ ਸੀ ਸਤ ਕੋਏ ਮੋੜ ਤੋਂ ਅੰਦਰ ਸ਼ਹਿਰ ਵਾਲੇ ਪਾਸੇ ਜਾ ਕੇ ਖੜਦ ਜਾ ਸਤੇ ਤੇ ਪਿਛਲੇ ਪਾਸੇ ਅੰਮ੍ਰਿਤਸਰ ਬਾਈਪਾਸ ਤੋਂ ਅਸੀਂ ਸ਼ਹਿਰ ਆ ਰਹੇ ਅਮਰਜੈਂਸੀ ਵਾਹਨ ਉਹ ਤੁਹਾਨੂੰ ਵੀ ਉਹ ਅਮਰੋਂ ਜੋ ਕੱਢ ਕੇ ਸ਼ਹਿਰ ਦੇ ਵਿੱਚੋਂ ਕੱਢ ਕੇ ਕਾਨੂੰਆ ਰੋਡ 'ਤੇ ਅਸੀਂ ਖੜ ਰਹੇ ਮੈਂ ਜੀ ਸੁਖਜਿੰਦਰ ਸਿੰਘ ਪੰਨਾ ਕਤਵਾਲ ਤੋਂ ਬਾਜਾ ਅਸ਼ਾ ਅੱਜ ਦਾ ਪੰਜਾਬ ਬਾਈਸ ਪ੍ਰਧਾਨ ਅੱਜ ਦਾ ਕਾਰਨ ਅੱਜ ਦਾ ਕਾਰਨ ਇਹ ਆ ਜੀ ਵੀ ਅੱਜ ਚੌਥਾ ਦੇਣਾ ਸਾਨੂੰ ਧਰਨਾ ਲਾਇਆ ਇਹਨੂੰ ਇੱਥੇ ਪਹਿਲਾਂ ਅਸੀਂ ਉੱਥੇ ਗੁਰਦਾਸਪੁਰ ਵੀ ਲਾਇਆ ਸੀ ਟੈਂਕ ਚੌਂਕ 'ਚ ਹਾਂ ਏਡੀ ਸਾਹਿਬ ਨੇ ਇਹ ਸਾਹਿਬ ਨੇ ਵਾਅਦਾ ਕੀਤਾ ਸੀ ਸਾਡਾ ਵੀ ਅਸੀਂ 15 ਅਗਸਤ ਤੱਕ ਮਤਲਬ ਪਾ ਦਿਆਂਗੇ 15 ਅਗਸਤ ਤੱਕ ਸਾਰੀ ਪੇਮੈਂਟ ਪੈ ਜਾਏਗੀ 19 ਨੂੰ ਖੁਡੀਆਂ ਨਾਲ ਮੀਟਿੰਗ ਵੀ ਰੱਖੀ ਸੀ ਉਹਨਾਂ ਨੇ ਵੀ ਤੁਹਾਨੂੰ ਸਾਨੂੰ ਨਿਆ ਕੋਈ ਨਹੀਂ ਦਿੱਤਾ ਅਹੀਂ ਐਂਡ ਵੇਖ ਕੇ ਅੱਜ ਅਸੀਂ ਸਾਨੂੰ ਕੋਈ ਚਾਹ ਨਹੀਂਗਾ ਪਰ ਅਸੀਂ ਹਾਈਵੇ ਇੱਥੇ ਆ ਜਾਮ ਕਰੀਏ ਅਸੀਂ ਉੱਥੇ ਵੀ ਉੱਥੇ ਸ਼ਾਂਤਮੀ ਧਰਨਾ ਲਾਇਆ ਸੀ ਗੁਰਦਾਸਪੁਰ ਵੀ ਅੱਜ ਐਂਡ ਆ ਸਾਡਾ ਅਸੀਂ ਹੁਣ ਆਣ ਕੇ ਹਾਈਵੇ ਤੇ ਬਹਿ ਗਏ ਆ ਅਸੀਂ ਹੁਣ ਪੈਸੇ ਲੈ ਕੇ ਉੱਠਣਾ ਹੈ ਪੈਸੇ ਸਾਡੇ ਗੰਨੇ ਦੇ ਜਿਹੜੇ 61 ਰੁਪਏ ਰਹਿੰਦੇ ਨੇ ਉਹ ਸਰਕਾਰੀਆਂ ਮੇਲਾ ਦੇ ਜਿਹੜੇ ਪੈਸੇ ਨੇ ਉਹ ਵੀ ਰਹਿੰਦੇ ਨੇ ਸਾਰੇ ਹੀ ਪੈਸੇ ਸਾਨੂੰ ਜਿਹੜੇ ਨੇ ਇਹ ਮਿਲਣੇ ਚਾਹੀਦੇ ਨੇ ਅਜੇ ਤੇ ਸਰਕਾਰ ਕਹਿ ਰਹੀ ਆ ਅਸੀਂ ਇਧਰ ਖਰਾਬਾ ਲੋਕ ਜਿਹੜੇ ਨੇ ਬਾਰਡਰ ਤੇ ਤੇ ਆਹ ਬਿਆਸਤੀ ਜਿਆਦਾ ਗੰਨਾ ਦੀ ਬੈਲਟ ਹੈ ਗੰਨੇ ਦੀ ਬੈਲਟ ਖਾਣ ਕਾਰਨ ਉਹਨਾਂ ਨੂੰ ਖਰਾਬਾ ਮਿਲਣਾ ਤੇ ਕਿਤੇ ਰਿਆ ਸਾਨੂੰ ਉਹ ਗੰਨੇ ਦੇ ਪੈਸੇ ਨਹੀਂ ਮਿਲ ਰਹੇ ਸਾਨੂੰ ਗੰਨੇ ਦੇ ਪੈਸੇ ਤਾਂ ਮਿਲਣ ਜਿਹੜੇ ਅਸੀਂ ਲੋਕਾਂ ਜਿਹੜੇ ਬੱਚੇ ਸਾਡੇ ਪੜ ਰਹੇ ਨੇ ਘਰ ਦੇ ਖਰਚੇ ਨੇ ਕਿੰਨੇ ਪੈਸੇ ਹੋਣਗੇ ਤੁਹਾਡੇ ਟੋਟਲ ਕਾਫੀ ਪੈਸੇ ਨੇ 900 212 ਕਰੋੜ ਰੁਪਇਆ ਜਿਹੜਾ ਰਹਿੰਦਾ ਸਾਡਾ ਬਕਾਇਆ ਤੇ ਬਾਕੀ ਜਿਹੜਾ ਸਾਡਾ ਸਰਕਾਰੀ ਮਿਲਾਂ ਦਾ ਵੱਖਰਾ ਇਹ ਜਾਰੀ ਹੋਣਾ ਚਾਹੀਦਾ ਰਹੇਗਾ ਜੀ ਜਿੰਨਾ ਚਿਰ ਸਾਡੇ ਪੈਸੇ ਸਾਡੇ ਖਾਤਿਆਂ 'ਚ ਪੈਣੇ ਨਹੀਂ ਸ਼ੁਰੂ ਹੁੰਦੇ ਉਹਨਾਂ ਚ ਰਹੀ ਇੱਥੋਂ ਧਰਨਾ ਨਹੀਂ ਛੁਕਣਾ ਉਹਨਾਂ ਚ ਯਾਰੀ ਰਹੇਗਾ ਸਾਡੇ ਇੱਥੇ ਪੰਜ 10 ਸਾਲ ਲਾਲਣ ਪੰਜ ਮਹੀਨਾ ਲਾਲਣ ਕੁਛ ਲਾਲਣ ਪਾਏ ਸਾਨੂੰ ਘੰਟੇ ਚ ਠਾਲ ਦੇਣਾ ਵੀ ਕਹਿਣ ਪਿਆ ਹੱਦੇ ਪੈਸੇ ਅਸੀਂ ਪਾ ਦਨੇ ਆ ਅਸੀਂ ਉਦੋਂ ਉੱਠਾਂਗੇ ਅਸੀਂ ਉਹਨਾਂ ਚ ਨਹੀਂ ਉੱਠਣਾ ਜਿੰਨਾਂ ਚ ਸਾਡੇ ਪੈਸੇ ਨੇ